ਲਓ ਜੀ, ਆਪਾਂ ਐਂਟਰ ਹੋਣ ਲੱਗੇ ਆਂ ਨਿਊ ਮੈਕਸੀਕੋ। ਹਾਂਜੀ, ਆਪਾਂ ਖੜ੍ਹੇ ਆਂ ਜੀ ਬਾਰਡਰ ਲਾਈਨ ਨਿਊ ਮੈਕਸੀਕੋ ਤੇ ਟੈਕਸਸ ਦੀ। ਸੋ ਇੱਥੇ ਥੋੜ੍ਹੀ ਛੋਟੀ ਜਿਹੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀਗਾ ਕਿ ਜਿਹੜੀ ਆ ਸਟੇਟ ਲਾਈਨ ਆ, ਆਹ ਵਾਲੀ, ਇਸ ਤੋਂ ਪਰਲੀ ਸਾਈਡ ਜਿਹੜਾ ਟਾਈਮ, ਇਸ ਤੋਂ ਜਿਹੜੀ ਪਰਲੀ ਸਾਈਡ ਲਾਈਨ ਆ, ਪਰਲਾ ਏਰੀਆ ਜਿਹੜਾ ਆਹ ਵਾਲਾ ਥੰਮ ਆ, ਉੱਥੇ ਵੱਜੇ ਹੋਏ ਨੇ 11:15, 11 ਵੱਜ ਕੇ 15 ਮਿੰਟ ਹੋ ਗਏ ਨੇ। ਤੇ ਜਿੱਥੇ ਆਪਣਾ ਆਹ ਟਰੱਕ ਖੜ੍ਹਾ ਐ, ਲਾ ਲਓ ਮੇਰੇ ਤੋਂ 5-10 ਫੁੱਟ ਦੂਰ ਲਾ ਲਓ ਜਾਂ ਆਹ ਹੀ ਲਾ ਲਓ, ਇੰਨਾ ਕੁ ਏਰੀਆ ਜਿਹੜਾ ਇੱਧਰ ਵਾਲਾ ਆ, ਇੱਥੇ ਟਾਈਮ ਹੋ ਗਿਆ ਜੀ 12 ਵੱਜ ਕੇ 15 ਮਿੰਟ ਨੇ। ਜਿਵੇਂ ਜਿਵੇਂ ਆਪਾਂ ਈਸਟ ਵਾਲੀ ਸਾਈਡ ਜਾਵਾਂਗੇ, ਟਾਈਮ ਵਧੀ ਜਾਏਗਾ, ਜਿਵੇਂ ਜਿਵੇਂ ਆਪਾਂ ਵੈਸਟ ਵਾਲੀ ਸਾਈਡ ਜਾਵਾਂਗੇ, ਟਾਈਮ ਘਟੀ ਜਾਏਗਾ। ਅਮਰੀਕਾ ਸ਼ੁਰੂ ਹੁੰਦਾ ਵਾ ਹਵਾਈ ਵਾਲੀ ਸਾਈਡ ਤੋਂ, ਉਹ ਇੱਥੋਂ ਵੀ 5 ਘੰਟੇ ਟਾਈਮ ਪਿੱਛੇ ਹੋਏਗਾ ਸ਼ਾਇਦ। ਅਲਾਸਕਾ ਉਸ ਤੋਂ ਪਿੱਛੇ ਆ, ਫਿਰ ਕੈਲੀਫੋਰਨੀਆ ਦਾ ਏਰੀਆ ਆ ਜਾਂਦਾ ਵੈਸਟ ਵਾਲਾ, ਫਿਰ ਮਾਊਂਟੇਨ ਏਰੀਆ ਆ ਜਾਂਦਾ, ਫਿਰ ਸੈਂਟਰਲ। ਆਪਾਂ ਹੁਣ ਜਿੱਥੇ ਖੜ੍ਹੇ ਆਂ, ਇਹ ਸੈਂਟਰਲ ਆ, ਪਰ ਜਿਹੜਾ ਉਹ ਸਾਈਨ ਆ, ਉਹ ਮਾਊਂਟੇਨ ਏਰੀਆ ਆ। ਉਸ ਤੋਂ ਬਾਅਦ ਜਦੋਂ ਇੱਧਰ ਨੂੰ ਜਾਵਾਂਗੇ ਆਪਾਂ ਈਸਟ ਵਾਲੀ ਸਾਈਡ ਨੂੰ, ਇਸ ਤੋਂ ਲਾ ਲਓ 1000 ਮਾਈਲ ਹੋਰ ਅੱਗੇ ਜਾਵਾਂਗੇ, ਉੱਥੇ ਆ ਜਾਏਗਾ Eastern time, Eastern Standard Time ਆ ਜਾਏਗਾ ਉੱਥੇ। ਸੋ ਜਿਹੜੀਆਂ 48 ਸਟੇਟਾਂ ਨੇ, ਉੱਥੇ ਜ਼ਿਆਦਾ ਪੈਸੀਫਿਕ, ਮਾਊਂਟੇਨ, ਸੈਂਟਰਲ ਤੇ ਈਸਟਰਨ ਟਾਈਮ ਚੱਲਦਾ ਐ। ਤੇ ਹੁਣ ਆਪਾਂ ਸੈਂਟਰਲ ਟਾਈਮ ਛੱਡ ਕੇ ਮਾਊਂਟੇਨ ਟਾਈਮ 'ਚ ਐਂਟਰ ਹੋਣ ਲੱਗੇ। ਅਮਰੀਕਾ 'ਚ ਜਿੰਨੇ ਫਰੀਵੇ ਬਣਾਏ ਨੇ, ਬੜੇ ਇਹਨਾਂ ਨੇ ਬਹੁਤ ਜ਼ਿਆਦਾ ਪਹਾੜਾਂ ਨੂੰ ਕੱਟ-ਕੱਟ ਕੇ, ਉਹਨਾਂ ਪਹਾੜਾਂ ਦਾ ਮਟੀਰੀਅਲ ਯੂਜ਼ ਕਰ ਕਰਕੇ, ਉਹਨਾਂ ਨੂੰ ਗ੍ਰਾਈਂਡ ਜਿਹਾ ਕਰ ਕਰਕੇ ਬੜੇ ਵਧੀਆ ਤਰੀਕੇ ਨਾਲ, ਹਨਾ। ਕਮਾਲ ਹੀ ਏ ਜਿਹੜਾ ਇਹਨਾਂ ਦਾ ਰੋਡ ਸਿਸਟਮ ਐ ਅਮਰੀਕਾ ਦਾ, ਬਹੁਤ ਵਧੀਆ ਬਈ। ਅਮਰੀਕਾ 'ਚ ਹਰ ਇੱਕ ਜਗ੍ਹਾ ਜਿੱਦਾਂ ਵੱਖਰੇ ਵੱਖਰੇ ਬੱਸ ਸਟਾਪ ਨਹੀਂ ਹੁੰਦੇ। ਹੁਣ ਜਿਵੇਂ ਛੋਟਾ ਸ਼ਹਿਰ ਆ ਗੈਲਪ, ਨਿਊ ਮੈਕਸੀਕੋ, ਇੱਥੇ ਜਿਵੇਂ ਆ 16 ਨੰਬਰ ਐਗਜ਼ਿਟ ਆ, ਇੱਥੇ ਗ੍ਰੇਹਾਊਂਡ ਦੀਆਂ ਬੱਸਾਂ ਆਉਂਦੀਆਂ ਰਹਿੰਦੀਆਂ 2-2, 4-4 ਘੰਟਿਆਂ ਬਾਅਦ। ਤੇ ਇਹ ਬੱਸ ਸਰਵਿਸ ਆ ਗ੍ਰੇਹਾਊਂਡ ਜਿਹੜੀ ਆ, ਪੂਰੇ ਅਮਰੀਕਾ 'ਚ ਆਪਣਾ ਚੱਲਦੀ ਏ। ਐਗਜ਼ਿਟ ਕੱਢਿਆ ਸੀਗਾ ਪੰਪ ਦਾ ਨਾ, ਇੱਥੇ ਹੁਣ ਖੜ੍ਹੇ ਆਂ ਆਪਾਂ। ਸਾਹਮਣੇ TA ਦਾ ਟਰੱਕ ਸਟਾਪ ਆ, ਇੱਥੇ ਹੁਣ ਜਰਾ ਕੁ ਅੱਧਾ ਘੰਟਾ ਬ੍ਰੇਕ ਪਾਣੀ ਆ, ਆਪਾਂ ਖੜ੍ਹੇ ਆਂ। ਹੁਣ ਆ ਇੱਥੇ ਆ ਗਈ ਜਿਵੇਂ ਬੱਸ ਹੁਣ। ਸੋ ਬੱਸਾਂ ਦੀ ਇੱਥੇ ਟਾਈਮਿੰਗ ਪੱਕੀ ਏ, ਇੱਥੇ ਉਸ ਹਿਸਾਬ ਨਾਲ ਫਿਰ ਜਿਸ ਹਿਸਾਬ ਦਾ ਬੱਸ ਦਾ ਟਾਈਮ ਹੁੰਦਾ, ਲੋਕ ਆ ਜਾਂਦੇ ਨੇ ਸਵਾਰੀਆਂ ਤੇ ਫਿਰ ਇੱਥੋਂ ਨਿਕਲ ਜਾਂਦੇ ਨੇ, ਕਿਉਂਕਿ ਇਹ ਜਿਹੜੇ ਸ਼ਹਿਰ ਨੇ, ਇਹ ਵੱਡੇ ਸ਼ਹਿਰਾਂ ਤੋਂ ਕਾਫੀ ਦੂਰ ਨੇ ਤੇ ਇਹਨਾਂ ਨੂੰ ਕਨੈਕਟ ਕਰਨ ਲਈ ਫਿਰ ਇਹ ਬੱਸ ਸਰਵਿਸ ਵਗੈਰਾ ਹੈਗੀਆਂ ਨੇ। ਇਹ ਲਾ ਲਓ ਹੁਣ ਜਿਹੜੀ ਆ ਬੱਸ ਆਈ ਹੋਈ ਏ, ਇਹ ਵੈਸੇ ਉਹਦਾ ਚੱਲੀ ਲਾਸ ਐਂਜਲਸ ਕੈਲੀਫੋਰਨੀਆ ਤੋਂ ਏ, ਪਰ ਇਹ ਕੱਲ੍ਹ ਸਵੇਰ ਦੀ ਚੱਲੀ ਆ ਉੱਥੋਂ ਤੇ ਅੱਜ ਹੁਣ ਅਗਲੇ ਦਿਨ ਦੀ ਸ਼ਾਮ ਹੋ ਗਈ ਏ। ਕਾਫੀ ਜਗ੍ਹਾ ਤੇ ਕਈ ਛੋਟੇ ਵੱਡੇ ਸ਼ਹਿਰਾਂ ਨੂੰ ਇਹ ਕਵਰ ਅਪ ਕਰਦੀ ਆਈ ਏ। ਸੋ ਇਸ ਕਰਕੇ ਜਿਹੜੇ ਬੱਸ ਸਰਵਿਸ ਆ ਇੱਥੇ ਬਹੁਤ ਵਧੀਆ ਉੱਦਾਂ ਤੇ, ਬਟ ਸਲੋ ਜ਼ਿਆਦਾ ਆ। ਜ਼ਿਆਦਾ ਫਾਸਟ ਸਰਵਿਸ ਪਲੇਨ ਵਾਲੀ ਏ, ਉਹ ਪੈਂਦੀ ਵੀ ਸਸਤੀ ਏ। ਇਹਦੀ ਟਿਕਟ ਤੇ ਪਲੇਨ ਦੀ ਟਿਕਟ ਆਲਮੋਸਟ ਬਰਾਬਰ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈਗਾ।